ਸਤਿਕਾਰਯੋਗ ਜੁਝਾਰੂ ਕਿਸਾਨ ਦੋਸਤੋ, ਸਭ ਤੋਂ ਪਹਿਲਾਂ ਸਾਰੇ ਮੇਰੇ ਵੀਰ ਫਤਿਹ ਦਾ ਜਵਾਬ ਫਤਿਹ ਦੇ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਇਸ ਤੋਂ ਕੁਝ ਹੋਰ ਬੋਲਣ ਦੀ ਮੇਰਾ ਖਿਆਲ ਹੈ ਗੁੰਜਾਇਸ਼ ਛੱਡੀ ਨਹੀਂ, ਬੁਲਾਰਿਆਂ ਨੇ ਬਹੁਤ ਗੱਲਾਂ ਕਹਿ ਦਿੱਤੀਆਂ। ਕਾਕਾ ਸਿੰਘ ਨੇ ਜਿੱਥੋਂ ਤੱਕ ਗੱਲ ਕਹਿਣ ਦੀ ਲੋੜ ਸੀ, ਮੇਰਾ ਖਿਆਲ ਹੈ ਉਹ ਤੋਂ ਬਾਅਦ ਕਹਿ ਗਈ। ਦੇਖੋ ਦੋਸਤੋ, ਗੱਲ ਇਹ ਹੈ, ਇਹ ਜਿਹੜੀ ਜਿਹੜਾ ਇਹ ਕਦਮ ਚੁੱਕਿਆ, ਇਹ ਇਸ ਲਈ ਚੁੱਕਣਾ ਪਿਆ ਹੈ ਕਿ ਕਲੀਅਰ ਪਤਾ ਲੱਗ ਗਿਆ, ਅੱਖਾਂ ਦੇ ਸਾਹਮਣੇ ਦਿਸ ਗਿਆ ਹੈ ਕਿ ਤੁਹਾਡੇ ਘਰਾਂ ਦੇ ਵਿੱਚ ਜੰਮੇ ਬੱਚਿਆਂ ਨੇ, ਅਗਰ ਕਿਸੇ ਨੇ ਪਤਾ ਨਹੀਂ ਰੱਬ ਦੇ ਰੰਗਾਂ ਦਾ ਕੀ ਬਣਨਾ ਹੈ, ਆ ਮੇਰੀ ਵੀਡੀਓ ਬਣਾ ਲਿਓ, ਸੰਭਾਲ ਕੇ ਰੱਖ ਲਿਓ। ਜੇ ਤਾਂ ਮੋਰਚਾ ਜਿੱਤ ਗਏ ਤਾਂ ਮੈਂ ਇਹ ਦਾਅਵਾ ਕਰਦਾ ਤੁਹਾਡੇ ਨਾਲ ਕਿ ਸੌ ਸਾਲ ਕਿਸਾਨ ਜਮਾਤ ਰਹੇਗੀ ਧਰਤੀ ਤੇ, ਤੇ ਜੇਕਰ ਕਿਸੇ ਕਮਜ਼ੋਰੀ ਕਰਕੇ ਮੋਰਚਾ ਹਾਰ ਗਿਆ, ਨੋਟ ਕਰ ਲਿਓ ਹੁਣ ਜਿਹੜੀ ਮੈਂ ਗੱਲ ਦੱਸਣ ਲੱਗਾ, ਅਗਰ ਹਰ ਇੱਕ ਦੇ ਘਰੇ ਦੋ ਹਜ਼ਾਰ ਪੈਂਤੀ ਤੋਂ ਲੈ ਕੇ ਚਾਲੀ ਤੱਕ ਜਾਂਦਿਆਂ ਜਾਂਦਿਆਂ ਇਹਨਾਂ ਪੰਜਾਂ ਸਾਲਾਂ ਦੇ ਵਿੱਚ ਜੇ ਹਰੇਕ ਘਰ ਦੇ ਵਿੱਚ ਇੱਕ ਇੱਕ ਖੁਦਕੁਸ਼ੀ ਨਾ ਹੋ ਜੇ ਤਾਂ ਹੱਥ ਨਾਲ ਕਹਿ ਦਿਓ। ਇਹ ਹਾਲਾਤ ਬਣਨ ਜਾ ਰਹੇ ਆ ਸਰਦਾਰੋ। ਪਤਾ ਨਹੀਂ ਕੀ ਖਾਈ ਜਾਂਦੇ, ਕੀ ਰੋਟੀਆਂ ਖਾਂਦੇ, ਸੋਚਦੇ ਹੀ ਨਹੀਂ। ਕੁਛ ਪੜ੍ਹ ਲਿਆ ਕਰੋ ਯਾਰ, ਕੁਛ ਸਟੱਡੀ ਕਰ ਲਿਆ ਕਰੋ, ਕੁਛ ਸੁਣ ਲਿਆ ਕਰੋ, ਕੁਛ ਵੇਖ ਲਿਆ ਕਰੋ। ਰਿਪੋਰਟਾਂ ਆ ਗਈਆਂ। ਅੱਜ ਤੋਂ ਚੌਦਾਂ ਸਾਲ ਪਹਿਲਾਂ ਦੀ ਇੱਕ ਰਿਪੋਰਟ ਆਈ ਹੈ ਜਿਹਦੇ 'ਚ ਇਹ ਕਿਹਾ ਕਿ ਕਿਸਾਨ ਦੇ ਘਰੇ ਜਨਮ ਲੈਣ ਵਾਲਾ ਹਰ ਬੱਚਾ ਕਰਜ਼ੇ 'ਚ ਜੰਮੇਗਾ, ਕਰਜ਼ੇ 'ਚ ਪਲੇਗਾ ਤੇ ਕਰਜ਼ਾ ਹੀ ਉਹਦੀ ਮੌਤ ਦਾ ਕਾਰਨ ਹੋਊਗਾ।
ਫਿਰ ਹਜੇ ਮੌਕਾ ਕਿਦੋਂ ਉਡੀਕਦੇ ਹੋ ਜੀ? ਕਦੇ ਕਾਹਦੇ ਵਾਸਤੇ ਉਡੀਕਦੇ ਹੋ? ਫਿਰ ਉਹ ਕਿਹੜੇ ਹੋਣਗੇ ਜਿਨ੍ਹਾਂ ਨੇ ਕਰਜ਼ੇ 'ਚ ਮਰਨਾ? ਹਰ ਕਿਸਾਨ ਦੇ ਘਰੇ ਜੰਮੇ ਬੱਚੇ ਨੇ, ਉਹ ਕਿਹੜੇ ਬੱਚੇ ਹੋਣਗੇ? ਸੋ ਇਹ ਲੜਾਈ ਉਹਨਾਂ ਨੂੰ ਜਿਉਂਦਿਆਂ ਰੱਖਣ ਦੀ ਹੈ। ਅਸੀਂ ਜੋ ਕਰ ਸਕਦੇ ਹਾਂ, ਅਸੀਂ ਉਹ ਕੀਤਾ। ਅਸੀਂ ਮੰਨ ਲਿਆ ਕਿ ਅੰਦੋਲਨ ਨੂੰ ਐਕਸਟ੍ਰੀਮ ਤੱਕ ਲੈ ਕੇ ਜਾਣਾ ਹੈ, ਸ਼ਾਂਤੀ ਬਣਾ ਕੇ ਰੱਖਣੀ ਹੈ, ਕਿਸੇ ਤਰ੍ਹਾਂ ਦਾ ਵੀ ਕਿਸੇ ਨੌਜਵਾਨ ਦਾ ਨੁਕਸਾਨ ਨਾ ਹੋਵੇ, ਉਸ ਗੱਲ ਦਾ ਬਚਾਅ ਰੱਖਦੇ ਹੋਏ ਅੰਦੋਲਨ ਨੂੰ ਜਿੱਤ ਤੱਕ ਕਿਵੇਂ ਲੈ ਕੇ ਜਾਣਾ, ਤੇ ਉਹਦੇ ਚੋਂ ਰਸਤਾ ਦੋਸਤੋ ਇੱਕੋ ਹੀ ਨਿਕਲਦਾ ਹੈ ਕਿ ਅਸੀਂ ਆਪਦੇ ਪ੍ਰਾਣਾਂ ਦੀ ਆਹੁਤੀ ਦੇਈਏ। ਇੱਕੋ ਹੀ ਰਸਤਾ ਨਿਕਲਦਾ ਔਰ ਉਹਦੇ ਲਈ ਅਸੀਂ ਤਿਆਰ ਹੋ ਕੇ ਬੈਠੇ ਹਾਂ। ਮੈਂ ਆਪ ਸਭ ਨੂੰ ਬੇਨਤੀ ਕਰਦਾ ਭਰਾਵੋ, ਅੰਦਾਜ਼ਾ ਲਾ ਕੇ ਦੇਖਿਓ, ਕਾਕਾ ਸਿੰਘ ਨੇ ਜਿਹੜੀਆਂ ਗੱਲਾਂ ਕਹੀਆਂ ਨੇ, ਅਗਰ ਸਾਨੂੰ ਪ੍ਰਸ਼ਾਸਨ ਇੱਥੋਂ ਚੱਕਣ 'ਚ ਸਫਲ ਹੁੰਦਾ, ਮੈਂ ਪਹਿਲਾਂ ਵੀ ਕਹਿੰਦਾ, ਮੈਂ ਤਾਂ ਇਹ ਗੱਲਾਂ ਕਹਿ ਰਿਹਾ ਵੀ ਕੋਈ ਸੁਣ ਲਿਆ ਕਰੋ, ਕੁਝ ਵੇਖ ਲਿਆ ਕਰੋ ਅੱਖਾਂ ਨਾਲ। ਵੀਡੀਓ ਪਈਆਂ ਨੇ ਜਿਨ੍ਹਾਂ 'ਚ ਮੈਂ ਕਹੀਆਂ ਗੱਲਾਂ ਇਹ ਕਿ ਸਰਦਾਰੋ, ਅਗਰ ਸਾਨੂੰ ਇੱਥੋਂ ਸਰਕਾਰ ਪ੍ਰਸ਼ਾਸਨ ਚੱਕਣ 'ਚ ਸਫਲ ਹੋ ਗਿਆ, ਆਪਾਂ ਅੰਦੋਲਨ ਹਾਰ ਜਾਵਾਂਗੇ, ਤੇ ਜੇਕਰ ਤੁਸੀਂ ਸਫਲ ਹੋ ਗਏ ਤੇ ਸਾਨੂੰ ਇੱਥੋਂ ਚੱਕ ਨਾ ਸਕੇ ਹੋ, ਤਾਂ ਆਪਾਂ ਅੰਦੋਲਨ ਜਿੱਤ ਜਾਵਾਂਗੇ। ਕੱਲੇ ਜੈਕਾਰਿਆਂ ਨਾਲ, ਕੱਲੇ ਜੈਕਾਰਿਆਂ ਤੇ ਨਜ਼ਾਰੇ ਨਾਲ, ਨਾਅਰਿਆਂ ਨਾਲ ਨਹੀਂ ਜਿੱਤਿਆ ਜਾਣਾ। ਇਹ ਮੈਨੂੰ ਵੀ ਬਹੁਤ ਚੰਗੇ ਲੱਗਦੇ ਆ ਜਦੋਂ ਤੁਸੀਂ ਨਾਅਰਾ ਲਾਉਂਦੇ ਹੋ, ਜੈਕਾਰਾ ਲਾਉਂਦੇ ਹੋ ਨਾ, ਮੈਨੂੰ ਐਂ ਲੱਗਦਾ ਵੀ ਮੈਨੂੰ ਬੜਾ ਹੌਸਲਾ, ਮੇਰੀ ਗੱਲ ਬਹੁਤ ਚੰਗੀ ਲੱਗੀ ਹੋਊਗੀ ਲੋਕਾਂ ਨੂੰ। ਪਰ ਅਮਲ ਕਿੰਨਾ ਹੋ ਰਿਹਾ ਹੈ? ਸਵਾਲ ਅਮਲ ਤੇ ਖੜਦਾ ਆ ਕੇ। ਪਹਿਲੇ ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਆਗੂ ਸਾਰੇ, ਜਿੰਨੇ ਵੀ ਆਗੂ ਬੀਕੇਯੂ ਏਕਤਾ ਸਿੱਧੂਪੁਰ ਨਾਲ ਜੁੜੇ ਨੇ, ਆਪਣੇ ਆਪਣੇ ਅੰਦਰ ਝਾਤੀ ਮਾਰੋ। ਮੀਟਿੰਗ ਦੇ ਵਿੱਚ ਕਿੰਨੀ ਗਿਣਤੀ ਲਿਖਾਈ ਹੈ ਇੱਥੇ ਰਹਿਣ ਵਾਸਤੇ, ਸਾਰੇ ਮਾਮਲੇ ਝਾਤੀ।
ਤੇ ਸਾਰਿਆਂ ਦੀ ਉਹ ਗਿਣਤੀ ਇੱਥੇ ਹੋਣੀ ਜ਼ਰੂਰੀ ਹੈ। ਅੰਦੋਲਨ ਜਿੱਤਣਾ ਹੈ, ਤੁਹਾਨੂੰ ਲੀਡਰ ਐਵੇਂ ਨਹੀਂ ਬਣਾਇਆ। ਮੇਰੇ ਮਗਰਲੇ ਮੇਰੇ ਬਰਾਬਰ ਦੇ ਹੋ ਤੁਸੀਂ ਸਾਰੇ। ਤੁਹਾਨੂੰ ਐਡੇ ਐਡੇ ਰੁਤਬੇ ਦਿੱਤੇ ਆ, ਉਹ ਇਸ ਲਈ ਦਿੱਤੇ ਕਿ ਆਪਦੇ ਆਪਦੇ ਇਲਾਕੇ 'ਚ ਤੁਸੀਂ ਉਹਨਾਂ ਦੇ ਮਾਲਕ ਹੋ, ਉਹਨਾਂ ਦੇ ਜ਼ਿੰਮੇਵਾਰ ਹੋ। ਉੱਥੋਂ ਸੰਗਤਾਂ ਕੱਢ ਕੇ ਲਿਆ ਕੇ ਆਪਦੀ ਉਹ ਗਿਣਤੀ ਪੂਰੀ ਕਰੋ ਇੱਕ ਤਾਂ ਸਾਰੇ। ਦੂਸਰੀ ਮੈਂ ਗੱਲ ਹੋਰ ਕਹਿ ਦਿੰਦਾ ਕਿ ਬਹੁਤ ਚਿਰ ਤੋਂ ਇੱਕ ਮੰਗ ਉੱਠਦੀ ਆਉਂਦੀ ਸੀ, ਪ੍ਰਧਾਨ ਜੀ ਕਾਰਡ, ਮੈਂ ਜਦੋਂ ਦਾ ਇੱਥੇ ਮੋਰਚੇ 'ਚ ਆਇਆ ਇਹ ਗੱਲ ਚੱਲਦੀ ਸੀ, ਪ੍ਰਧਾਨ ਜੀ ਕਾਰਡ ਕਾਰਡ ਬਣਾ ਦਿਓ ਜੀ, ਕਾਰਡ ਕਿਦੋਂ ਬਣਨੇ ਸ਼ੁਰੂ ਹੋਣਗੇ ਜੀ? ਲੈ ਆ ਜਾਓ ਹੁਣ ਬਣਾਉਣਾ ਕਾਰਡ। ਹਾਸੇ ਵਾਲੀ ਗੱਲ ਨਹੀਂ ਹੈ, ਬਣਾਵਾਂਗੇ ਕਾਰਡ। ਇੱਥੇ ਕੱਲ੍ਹ ਤੋਂ ਇੱਕ ਰਜਿਸਟਰ ਪਿਆ ਹੋਏਗਾ, ਆਪਦੀਆਂ ਹਾਜ਼ਰੀਆਂ ਲਵਾਓ, ਕਿੰਨੇ ਭਰਾ ਮਰਨ ਨੂੰ ਤਿਆਰ ਹੈ ਆਪਦੇ ਪੋਤਰਿਆਂ ਦੀ ਖਾਤਰ, ਪਤਾ ਲੱਗ ਜਾਏਗਾ ਨਾ। ਔਰ ਜਿਹੜਾ ਬਚਾਉਣਾ ਤੁਸੀਂ ਆਪਦਾ ਪੋਤਰਾ ਹੈ, ਲੜਾਈ ਤੁਸੀਂ ਇਹ ਲੜ ਰਹੇ ਹੋ ਆਪਦੇ ਪੋਤਰੇ ਨੂੰ ਬਚਾਉਣ ਦੀ, ਤੇ ਕਾਰਡ ਅਸੀਂ ਬਣਾ ਕੇ ਦੇਵਾਂਗੇ। ਆਹ ਖਬਰਾਂ ਕਿੰਨੇ ਦਾਦੇ ਲੈਂਦੇ ਆ ਕਾਰਡ। ਸ਼ਰਤ ਇਹ ਹੈ ਕਿ ਅੰਦੋਲਨ ਜਿੱਤਣ ਤੱਕ ਚਾਹੇ ਅਸੀਂ ਇੱਥੇ ਮਰੀਏ, ਚਾਹੇ ਅਸੀਂ ਜਿੱਤ ਕੇ ਜਾਈਏ, ਆਹ ਜਿਹੜੇ ਰਜਿਸਟਰ ਤੇ ਨਾਂ ਦਰਜ ਹੋ ਜਾਣਗੇ, ਉਹ ਲਾਸਟ ਵਾਲੇ ਦਿਨ ਜ਼ਖਮੀਆਂ 'ਚ ਵੀ ਗਿਣੇ ਜਾਣਗੇ ਜਾਣਗੇ ਮਰਨ ਵਾਲਿਆਂ ਦੀਆਂ ਲਾਸ਼ਾਂ ਚੱਕਾਂਗੇ ਜਦੋਂ, ਉਦੋਂ ਵੀ ਗਿਣਤੀ ਆ ਜੂ, ਪਤਾ ਲੱਗ ਜੂਗਾ ਭਲਾ ਕਿੰਨੇ ਕਾਰਡ ਲੈਂਦੇ ਆ। ਸੋ ਇਹ ਕਾਰਡ ਦਿਆਂਗੇ, ਸਪੈਸ਼ਲ ਕਿਸਮ ਦੇ ਕਾਰਡ ਦਿਆਂਗੇ, ਮਰ ਜੀਵਿਆਂ ਦੇ ਕਾਰਡ ਹੋਣਗੇ, ਉਹ ਇੱਕ ਵੱਖਰੀ ਤਰ੍ਹਾਂ ਦਾ ਕਾਰਡ ਹੋਏਗਾ, ਪਤਾ ਲੱਗੇਗਾ ਵੀ ਵਾਕਿਆ ਬੀਜੇਪੀ ਵਿੱਚ ਤਾਂ ਸਿੱਧੂਪੁਰ ਨੇ ਕਾਰਡ ਦਿੱਤੇ ਆ ਲੋਕਾਂ ਨੂੰ। ਸੋ ਇਸ ਗੱਲ ਦੇ ਲਈ ਆਪਦੇ ਆਪ ਭਾਈ ਹੁਣ ਕਾਰਡ ਬਣਾਵਾਂਗੇ ਆਪਾਂ। ਜਿਹੜੇ ਵੀਰਾਂ ਨੂੰ ਬਹੁਤ ਇੰਟਰਸਟ ਸੀ ਕਾਰਡ ਲੈਣਾ ਹੈ, ਹੁਣ ਅਸੀਂ ਜਥੇਬੰਦੀ ਦਾ ਕਾਰਡ ਇਸ਼ੂ ਕਰਾਂਗੇ, ਜਾਰੀ ਕਰਨੇ ਆ। ਮੈਂ ਕੋਈ ਮਜ਼ਾਕ ਨਾਲ ਜਾਂ ਕੋਈ ਨਾਰਾਜ਼ਗੀ ਨਾਲ ਨਹੀਂ ਗੱਲ ਕਰ ਰਿਹਾ, ਕਰਨੇ ਆ ਜੀ, ਸਾਡਾ ਪ੍ਰੋਗਰਾਮ ਬਣ ਗਿਆ। ਤੋ ਮੇਰੀ ਦੂਸਰੀ ਜਿਹੜੀ ਗੱਲ ਹੈ ਦੋਸਤੋ, ਅੰਦੋਲਨ ਆਪਾਂ ਨਸਲ ਨੂੰ ਬਚਾਉਣ ਦਾ ਲੜ ਰਹੇ ਹਾਂ, ਜ਼ਮੀਨ ਬਚਾਉਣ ਦਾ ਲੜ ਰਹੇ ਹਾਂ। ਜਿਹੜੇ ਸਾਡੇ ਅੰਦਾਜ਼ਾ ਲਾ ਕੇ ਦੇਖਿਓ, ਮੇਰਾ ਖਿਆਲ ਹੈ ਤੁਸੀਂ ਵੀ ਸਾਰਿਆਂ ਨੇ ਉਹ ਪੜ੍ਹਾਇਆ ਕਿਸੇ ਨੇ ਨਹੀਂ, ਉਹ ਬੱਚਾ ਮੇਰਾ ਖਿਆਲ ਹੈ ਛੇ ਤੋਂ ਸੱਤ ਸਾਲ ਦਾ ਸਾਡਾ ਉਹ, ਉਹਦੀ ਤੁਸੀਂ ਸਾਰਿਆਂ ਨੇ ਵੀਡੀਓ ਸੁਣੀ ਹੋਗੀ, ਟੋਟਲ ਲੋਕਾਂ ਨੇ ਸੁਣੀ ਹੋਗੀ, ਪਤਾ ਨਹੀਂ ਕਿੰਨੇ ਲੋਕਾਂ ਤੱਕ ਚਲੀ ਗਈ। ਉਹਨੇ ਕਿਹਾ ਅੰਦੋਲਨ ਜਿੱਤਾਂਗੇ। ਆਓ ਉੱਥੇ ਖਨੌਰੀ ਤੇ ਜਿਸ ਦਿਨ ਸਾਨੂੰ ਇੱਥੋਂ ਲੈ ਕੇ ਗਏ, ਪੁਲਿਸ ਨੇ ਡਿਟੇਨ ਕੀਤਾ ਹਸਪੀਟਲ ਦੇ ਵਿੱਚ। ਉਸ ਦਿਨ ਇੱਥੋਂ ਕਾਕਾ ਸਿੰਘ ਦਾ ਐਲਾਨ ਆ ਗਿਆ ਕਿ ਲੁਧਿਆਣੇ ਵੱਲ ਕਿਸੇ ਨੇ ਨਹੀਂ ਜਾਣਾ, ਆਪਾਂ ਸਾਰਿਆਂ ਨੇ ਖਨੌਰੀ ਇਕੱਠ ਕਰਨਾ ਹੈ। ਤਾਂ ਤੁਸੀਂ ਅੰਦਾਜ਼ਾ ਲਾਇਓ ਕਿ ਬੇਟਾ ਆਇਆ ਲੁਧਿਆਣੇ ਮੈਨੂੰ ਮਿਲਣ ਨਹੀਂ ਗਿਆ, ਉਹ ਇੱਥੇ ਰਿਹਾ। ਅੰਦਾਜ਼ਾ ਲਾ ਕੇ ਦੇਖਿਓ। ਉਹਨੇ ਉਹਨੇ ਆਪਦੇ ਮਨ 'ਚ ਇਹ ਨਹੀਂ ਸੋਚਿਆ ਕਿ ਮੈਂ ਆਪਦੇ ਪਿਓ ਦਾ ਪਤਾ ਲੈ ਆਵਾਂ, ਮੈਂ ਆਪਦੇ ਪਿਓ ਨੂੰ ਮਿਲਣਾ। ਇਹ ਆ ਜਥੇਬੰਦੀ ਪ੍ਰਤੀ ਸਮਝ, ਸੋਚ। ਲੀਡਰ ਬਣਨਾ, ਤੁਸੀਂ ਤਾਂ ਬਹੁਤ ਵੱਡੇ ਹੋ, ਤੁਸੀਂ ਤਾਂ ਜਿੰਨੇ ਵੀ ਸਾਥੀ ਬੈਠੇ ਹੋ ਸਾਰੇ ਉਹਦੇ ਨਾਲੋਂ ਬਹੁਤ ਵੱਡੇ ਹੋ। ਤਾਂ ਹਜੇ ਉਹ ਹਜੇ ਜਥੇਬੰਦੀ 'ਚ ਨਹੀਂ ਬਹੁਤਾ ਤੁਰਿਆ, ਉਹ ਤਾਂ ਇੰਨਾ ਹੀ ਹੈ ਕਿ ਉਹਦਾ ਬਾਪ ਤੁਰਿਆ ਹੋਇਆ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਹੈ ਕਿ ਮੇਰਾ ਪਰਿਵਾਰ ਇਸ ਲੜਾਈ ਨੂੰ ਸਮਰਪਿਤ ਹੋ ਕੇ ਲੜ ਰਿਹਾ ਹੈ। ਬਹੁਤ ਸਾਰੇ ਲੋਕਾਂ ਦੇ ਅੰਦਰ ਇਹੋ ਜਿਹੇ ਵਿਚਾਰ ਆ ਜਾਂਦੇ ਹੁੰਦੇ ਨੇ ਕਿ ਸ਼ਾਇਦ ਜਿਵੇਂ ਰੁਲਦੂ ਸਿੰਘ ਨੇ ਇੱਕ ਬਿਆਨ ਵੀ ਦਿੱਤਾ ਸੀ, ਕਹਿੰਦਾ ਪਹਿਲਾਂ ਆਪਦੇ ਘਰੋਂ ਪੁੱਛ ਲੈ ਡੱਲੇਵਾਲ ਆ ਲੈ ਰੁਲਦੂ ਸਾਹਿਬ ਦੱਸਤਾ ਮੇਰੇ ਘਰਦਿਆਂ ਨੇ ਤਾਂ ਮੇਰੇ ਤੇ ਘਰ ਦੇ ਉਹ ਐਡੇ ਨੇ ਵੀ ਦਿੱਤਾ ਜਵਾਬ ਕਿ ਅਸੀਂ ਆਪਦੇ ਦਾਦੇ ਦੇ ਨਾਲ ਆ ਜਾਂ ਨਹੀਂ ਨਾਲ। ਅਸੀਂ ਜਿਹੜੀ ਲੜਾਈ ਲੜ ਰਹੇ ਹਾਂ, ਮੈਂ ਫੇਰ ਇਹ ਦੁਬਾਰਾ ਦੁਹਰਾ ਦਿਆਂ ਪਿਆਰਿਓ, ਅਸੀਂ ਸਾਡੀ ਇੱਕ ਜ਼ਿੰਮੇਵਾਰੀ ਹੈ ਯਾਰ, ਅਸੀਂ ਉਹ ਜ਼ਿੰਮੇਵਾਰੀ ਨਿਭਾ ਰਹੇ ਹਾਂ।
ਮੈਨੂੰ ਮੇਰੇ ਫੋਰਮ ਨੇ, ਮੇਰੇ ਸਾਥੀਆਂ ਨੇ ਬੜੀ ਬੜੀ ਚਰਚਾ ਹੋਈ ਹੈ, ਇੱਕ ਵਾਰੀ ਨਹੀਂ ਹੋਈ। ਇਹ ਗੱਲਾਂ ਕਹੀਆਂ ਕਿ ਪ੍ਰਧਾਨ ਜੀ ਤੁਹਾਨੂੰ ਕੈਂਸਰ ਹੈ, ਤੁਸੀਂ ਨਾ ਇਹ ਪੰਗਾ ਲਓ। ਬਥੇਰੇ ਸਾਰੇ ਬੈਠੇ ਨੇ, ਆਪ ਸਿੰਘ ਤੁਹਾਡੇ ਸਾਥ ਸਾਹਮਣੇ ਬੈਠੇ ਨੇ, ਇੱਥੇ ਵੀ ਬਹੁਤ ਰੌਲਾ ਪਿਆ, ਲੇਕਿਨ ਅੰਦੋਲਨ ਲੜਨਾ, ਜ਼ਿੰਮੇਵਾਰੀਆਂ ਨਿਭਾਉਣੀਆਂ। ਹੁਣ ਬੀਕੇ ਏਕਤਾ ਸਿੱਧੂਪੁਰ ਦਾ ਮੈਂ ਪ੍ਰਧਾਨ ਹਾਂ, ਤਾਂ ਜੇਕਰ ਮੈਂ ਇੱਕ ਪਰਿਵਾਰ ਦਾ ਮੁਖੀ ਹਾਂ ਤੇ ਮੇਰੇ ਪਰਿਵਾਰ ਦੇ ਉੱਤੇ ਕੋਈ ਵਕਤ ਆਉਣ ਵਾਲਾ, ਮਾੜਾ ਸਮਾਂ ਆਉਣ ਵਾਲਾ ਹੈ, ਤਾਂ ਮੇਰੀ ਰਿਸਪੌਂਸਿਬਿਲਟੀ ਨਹੀਂ ਬਣਦੀ ਕਿ ਉਹਦੇ ਲਈ ਮੈਂ ਕੁਝ ਕਰਾਂ। ਤੇ ਉਸ ਤੋਂ ਅੱਗੇ ਐਸਕੇਐਮ ਨਾਨ ਪੋਲੀਟੀਕਲ ਦਾ ਮੈਂ ਦੇਸ਼ ਲੈਵਲ ਤੇ ਬਣੇ ਹੋਏ ਐਡੇ ਵੱਡੇ ਸੰਗਠਨ ਦਾ ਕਨਵੀਨਰ ਹਾਂ, ਤਾਂ ਉੱਥੇ ਵੀ ਇੱਕ ਪਰਿਵਾਰ ਦਾ ਮੁਖੀ ਹਾਂ, ਤਾਂ ਉਹਦੇ ਤੋਂ ਇੱਕ ਜ਼ਿੰਮੇਵਾਰੀ ਨਿਭਾ ਰਿਹਾ ਹੈ। ਤੇ ਇਸੇ ਤਰ੍ਹਾਂ ਪਿਆਰਿਓ, ਤੁਸੀਂ ਜਿਹੜੇ ਮਗਰ ਮੇਰੇ ਲੀਡਰ ਹੋ, ਜ਼ਿਲ੍ਹਿਆਂ ਦੇ ਪ੍ਰਧਾਨ, ਬਲਾਕਾਂ ਦੇ ਪ੍ਰਧਾਨ, ਪਿੰਡਾਂ ਦੇ ਪ੍ਰਧਾਨ, ਸਟੇਟ ਬੋਡੀ ਦੀ ਲੀਡਰਸ਼ਿਪ, ਇਸੇ ਤਰ੍ਹਾਂ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਹੁਣ ਇਸ ਅੰਦੋਲਨ ਨੂੰ ਜਿੱਤਣਾ ਹੈ। ਇੱਥੇ ਆਪਦੀ ਜਿੰਨੀ ਜਿੰਨੀ ਗਿਣਤੀ ਆਪਾਂ ਨੋਟ ਕਰਾਈ ਹੈ ਰਜਿਸਟਰ ਤੇ, ਤੁਹਾਡੀ ਨੋਟ ਆ, ਉਹ ਆਪਦੀ ਪੂਰੀ ਕਰੋ। ਜਥੇਬੰਦੀਆਂ ਵੀ ਆਪਦੀ ਉਸ ਗਿਣਤੀ ਤੇ ਉਸ ਉਸ ਟਾਰਗੇਟ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਜਿੱਤਾਂਗੇ, ਕੋਈ ਦੋ ਰਾਵਾਂ ਨਹੀਂ ਹੈ। ਆਪ ਸਭ ਨੇ ਰਾਤ ਜਦੋਂ ਅਸੀਂ ਇੱਥੇ ਆਏ ਹਾਂ, ਮੇਰਾ ਖਿਆਲ ਹੈ ਕਿਵੇਂ ਹੋਈ ਕਹਾਣੀ ਮੈਂ ਰਾਤ ਦੱਸਤੀ ਸੀਗੀ, ਦੁਬਾਰਾ ਦੁਬਾਰਾ ਉਹਨੂੰ ਰਿਪੀਟ ਕਰਨ ਦੀ ਲੋੜ ਨਹੀਂ ਹੈ। ਮੈਂ ਅਗਲੀ ਬੇਨਤੀ ਜਿਹੜੀ ਕਰਨੀ ਚਾਹੁੰਦਾ, ਮੈਂ ਇਹ ਕਰਨੀ ਚਾਹੁੰਦਾ ਕਿ ਮੇਰੇ ਨਾਲ ਇਸ ਵੇਲੇ ਮਰਨ ਵਰਤ ਤੇ ਸਾਡਾ ਛੋਟਾ ਵੀਰ ਹੈ, ਮੇਰੇ ਤੋਂ ਉਮਰ 'ਚ ਬਹੁਤ ਛੋਟਾ ਹੈ, ਆਗੂ ਝੰਡੇ ਜੀ ਸੁਖਜੀਤ ਵੀਰ ਬੈਠਾ ਹੈ। ਦੇਖੋ, ਜਿਸ ਵੇਲੇ ਮੈਨੂੰ ਚੱਕ ਕੇ ਸਰਕਾਰ ਨੇ ਭਾਵੇਂ ਇੱਕ ਭਰਮ ਪਾ ਲਿਆ ਸੀ ਤੇ ਡੱਲਿਆਂ ਨੂੰ ਚੱਕ ਕੇ ਲੈ ਜਾਓ, ਮਰਨ ਵਰਤ ਵਾਲਾ ਪ੍ਰੋਗਰਾਮ ਹੀ ਸਾਰਾ ਅਸੀਂ ਇਹਨਾਂ ਦਾ ਡੈਮੇਜ ਕਰ ਦਿਆਂਗੇ, ਲੇਕਿਨ ਉਹ ਡੈਮੇਜ ਕਰਨ ਦੀ ਬਜਾਏ ਉਹ ਡਬਲ ਐਕਟ ਹੋ ਗਿਆ। ਸਾਡੇ ਵੀਰ ਨੇ ਇੱਥੇ ਆ ਕੇ ਮੋਰਚੇ 'ਚ ਉਸੇ ਦਿਨ ਤੋਂ ਇਹ ਅਮਰਨ ਅਨਸ਼ਨ ਸ਼ੁਰੂ ਕਰ ਲਿਆ ਔਰ ਬੈਠਾ।
ਪਰ ਜਿਹੜਾ ਮੇਰਾ ਕਰਵਾਉਣਾ ਚਾਹੁੰਦੇ ਸੀ, ਲਾਇਆ ਜ਼ੋਰ ਬਥੇਰਾ, ਲੇਕਿਨ ਨਹੀਂ ਕਰਵਾ ਸਕੇ। ਅਖੀਰ ਇੱਥੇ ਤੁਹਾਡੀ ਤਾਕਤ, ਤੁਹਾਡੇ ਫੈਸਲੇ ਨੇ ਇੱਥੇ ਪੁਲਿਸ ਨੂੰ ਛੱਡਣ ਲਈ ਮਜਬੂਰ ਕੀਤਾ ਕਿ ਉੱਥੇ ਛੱਡ ਕੇ ਆਓ। ਆ ਸਾਡੇ ਨਾਲ ਇੱਥੋਂ ਤੱਕ ਪੁਲਿਸ ਨਾਲ ਆਈ ਹੈ ਛੱਡਣ ਵਾਸਤੇ। ਸੋ ਉਹਦੇ ਲਈ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਜਿੱਡੀਆਂ ਵੱਡੀਆਂ ਤਿਆਰੀਆਂ ਤੁਸੀਂ ਕੀਤੀਆਂ ਸੀ, ਜਿੱਡੀਆਂ ਵੱਡੀਆਂ ਰਿਪੋਰਟਾਂ ਸੀ, ਪਰ ਮੇਰੀ ਬੇਨਤੀ ਆ ਦੋਸਤੋ, ਬਸ ਦੁਬਾਰਾ ਸਰਕਾਰ ਨੂੰ ਇਹ ਵਕਤ ਟਾਈਮ ਨਹੀਂ ਦੇਣਾ। ਹੁਣ ਹੁਣ ਛੱਡ ਦਿਓ ਯਾਰ ਕੰਮ ਕੁਮ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੋਣ ਲੱਗਾ। ਇੱਕ ਸਾਲ ਫਸਲ ਥੋੜੀ ਹੋ ਜਾਏਗੀ, ਕੁਛ ਨਹੀਂ ਹੋਣਾ। ਤੇ ਜੇ ਹੱਥੀਂ ਸਾਰਾ ਕੁਝ ਨਿਕਲ ਗਿਆ ਫਿਰ ਬਹੁਤ ਕੁਝ ਹੋ ਜਾਊਗਾ। ਸੋ ਅਸੀਂ ਆਪਣੇ ਹੱਥਾਂ ਤੋਂ ਕੁਝ ਨਿਕਲਣ ਨਹੀਂ ਦੇਣਾ, ਆਪਣੇ ਬੱਚਿਆਂ ਦੀ ਜ਼ਿੰਦਗੀ ਨਹੀਂ ਨਿਕਲਣ ਦੇਣੀ, ਆਪਣੀ ਜ਼ਮੀਨ ਨਹੀਂ ਨਿਕਲਣ ਦੇਣੀ। ਸੋ ਇਸ ਲਈ ਮੇਰੇ ਵੀਰ ਨੇ, ਛੋਟੇ ਵੀਰ ਨੇ ਮੋਰਚੇ ਨੂੰ ਸਹਾਰਾ ਦੇ ਕੇ ਸਰਕਾਰ ਦਾ ਭਰਮ ਤੋੜਿਆ ਕਿ ਵੀ ਭਾਵੇਂ ਕੁਝ ਵੀ ਕਰ ਲਓ, ਅਸੀਂ ਸਾਡੀ ਲਾਈਨ ਬਹੁਤ ਲੰਬੀ ਹੈ, ਜੇ ਡੱਲੇਵਾਲ ਨੂੰ ਚੱਕ ਲੋਗੇ ਤੇ ਅਸੀਂ ਮਗਰ ਹੈਗੇ ਹਾਂ। ਉਹ ਅਮਰਨ ਅਨਸ਼ਨ ਤੇ ਬੈਠਾ। ਤਾਂ ਦੇਖੋ ਗੱਲ ਇਹ ਹੈ ਦੋਸਤੋ, ਮੈਂ ਮੇਰੇ ਵੀਰ ਨੂੰ ਬੇਨਤੀ ਕਰੂੰਗਾ ਕਿ ਇੱਕ ਤਾਂ ਆਪਾਂ ਪ੍ਰੋਗਰਾਮ ਦਿੱਤਾ ਵਾ ਸੀਗਾ ਕਿ ਡੱਲੇਵਾਲ ਦੀ ਮੌਤ ਤੋਂ ਬਾਅਦ ਹਰਦੋ ਝੱਲੇ ਜੀ ਬੈਠਣਗੇ, ਹਰਦੋ ਝੱਲੇ ਦੀ ਮੌਤ ਤੋਂ ਬਾਅਦ ਕੋਟ ਬੁੱਢਾ ਜੀ ਦਾ ਮੇਰਾ ਖਿਆਲ ਨੰਬਰ ਸੀਗਾ। ਕੋਟ ਬੁੱਢਾ ਜੀ ਤੋਂ ਬਾਅਦ ਕਿਹੜੇ ਲੀਡਰ ਨੇ ਮੈਨੂੰ ਥਾਪੀ ਮਾਰੀ ਹੈ? ਖੋਸਾ ਸਾਹਿਬ ਨੇ ਮਾਰੀ ਹੋਈ ਹੈ ਥਾਪੀ। ਇੱਥੇ ਮੈਨੂੰ ਅੱਜ ਤੜਕੇ ਇੱਕ ਬਜ਼ੁਰਗ ਮਿਲਿਆ ਸੀ, ਰਾਤ ਸ਼ਾਇਦ ਮਿਲਿਆ, ਉਹ ਕਹਿ ਰਿਹਾ ਸੀਗਾ ਕਿ ਮੈਂ ਬੈਠਾਂਗਾ ਉਹ ਤੋਂ ਬਾਅਦ। ਤਾਂ ਮੇਰੇ ਖਿਆਲ ਨਾਲ ਤੁਹਾਡੇ ਜਿੱਦਾਂ ਬੈਠਣ ਵਾਲੇ ਬਹੁਤ ਹੋਣਗੇ ਜਿਹੜੇ ਇਸ ਗੱਲ ਲਈ ਤਿਆਰ ਹੋਣਗੇ। ਮੇਰੀ ਬੇਨਤੀ ਹੈ ਮੇਰੇ ਵੀਰ ਨੂੰ ਕਿ ਮੈਂ ਤੈਨੂੰ ਇੱਕ ਮੇਰੀ ਹੱਥ ਜੋੜ ਕੇ ਬੇਨਤੀ ਹੈ, ਆਪਣਾ ਵੱਡਾ ਵੀਰ ਮੰਨ ਕੇ ਮੇਰੀ ਬੇਨਤੀ ਨੂੰ ਪ੍ਰਵਾਨ ਕਰੀ ਕਿ ਠੀਕ ਹੈ, ਮੈਂ ਵਾਪਸ ਆ ਗਿਆ, ਮੇਰਾ ਅਨਸ਼ਨ ਜਾਰੀ ਹੈ। ਇਸ ਅਨਸ਼ਨ ਨੂੰ ਆਪਾਂ ਉਸੇ ਲਾਈਨ ਦੇ ਵਿੱਚ ਉਸੇ ਲਾਈਨ ਦੇ ਵਿੱਚ ਉਸੇ ਹੀ ਲਾਈਨ ਨੂੰ ਆਪਾਂ ਕਾਇਮ ਰੱਖਣਾ। ਮੋਰਚੇ ਨੇ ਵੀ ਬੈਠ ਕੇ ਫੈਸਲਾ ਲਿਆ, ਤੇ ਮੈਂ ਵੀ ਆਪ ਨੂੰ ਆਪਣਾ ਛੋਟਾ ਵੀਰ ਮੰਨ ਕੇ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਸਾਡੀ ਰਿਕੁਐਸਟ ਨੂੰ, ਸਾਡੀ ਬੇਨਤੀ ਨੂੰ ਪ੍ਰਵਾਨ ਕਰਨ। ਉਹ ਹੁਣ ਮਤਲਬ ਅਨਸ਼ਨ ਅੱਜ ਛੱਡਣ ਇੱਕ ਵਾਰੀ, ਔਰ ਜਿਹੜਾ ਤੁਹਾਡਾ ਨੰਬਰ ਹੈ ਦੋ ਨੰਬਰਾਂ ਦਾ, ਉਹ ਕਾਇਮ ਹੈ, ਉਹ ਬਰਕਰਾਰ ਹੈ। ਉਹ ਤੇਰਾ ਨੰਬਰ ਨਹੀਂ ਕਿਸੇ ਤਰ੍ਹਾਂ ਦਾ ਮਤਲਬ ਮਿਸ ਕਰਾਂਗੇ ਕਿ ਤੇਰੀ ਥਾਂ ਤੇ ਕੋਈ ਹੋਰ ਜੇ ਕੱਲ੍ਹ ਨੂੰ ਉਹ ਘਟਨਾ ਵਾਪਰਦੀ ਹੈ ਤਾਂ ਉਹ ਕੋਈ ਨੰਬਰ ਨਹੀਂ ਕੋਈ ਤੇਰਾ ਮਤਲਬ ਮਿਸ ਕਰੇਗਾ, ਉਹ ਨੰਬਰ ਤੁਹਾਡਾ ਬਰਕਰਾਰ ਹੈ। ਮੇਰੀ ਇਹ ਬੇਨਤੀ ਹੈ। ਔਰ ਜਿਹੜੇ ਸਾਡੇ ਬਹੁਤ ਸਾਰੇ ਸਾਥੀਆਂ ਨੇ ਲੀਗਲ ਏਕਤਾ ਸਿੱਧੂਪੁਰ ਤੋਂ ਵੀ ਬਹੁਤ ਸਾਰਿਆਂ ਨੇ ਇਹ ਇਹ ਐਲਾਨ ਕਰ ਰੱਖਿਆ ਸੀਗਾ ਕਿ ਅਸੀਂ ਇਹ ਮਰਨ ਵਰਤ ਸ਼ੁਰੂ ਕਰਾਂਗੇ। ਉਹਨਾਂ ਵੀ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ, ਜਿਸ ਕਿਸੇ ਨੇ ਵੀ ਇੱਥੇ ਇੱਕ ਹਰਿਆਣੇ ਤੋਂ ਆਇਆ ਸੀਗਾ, ਦੇਖੋ ਬੜੀ ਮਾੜੀ ਗੱਲ ਹੈ, ਸਾਨੂੰ ਪਤਾ ਹੀ ਨਹੀਂ ਲੱਗਿਆ, ਉਹ ਵਿਚਾਰਾ ਉਹ ਵੀ ਮਰਨ ਵਰਤ ਤੇ ਬੈਠਾ, ਭੁੱਖ ਹੜਤਾਲ ਤੇ ਬੈਠਾ ਉਸ ਦਿਨ ਦਾ। ਉਸ ਬੰਦੇ ਦੀ ਪੜਤਾਲ ਕਰੋ, ਅਸੀਂ ਉਹਨੂੰ ਵੀ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਵੀ ਨਹੀਂ, ਤੂੰ ਵੀ ਇੱਕ ਵਾਰੀ ਰੋਟੀ ਪਾਣੀ ਖਾਣੀ ਸ਼ੁਰੂ ਕਰ। ਸਮਾਂ ਆਏਗਾ ਜਦੋਂ ਅਜੇ ਵਕਤ ਬਹੁਤ ਲੰਬਾ ਹੈ। ਸਾਨੂੰ ਸਰਕਾਰ ਦੇ ਸੁਭਾਅ ਦਾ ਪਤਾ ਹੈ, ਜਿਹੋ ਜਿਹਾ ਸਰਕਾਰ ਦਾ ਸੁਭਾਅ ਹੈ, ਇਹ ਲੰਬੀ ਲੜਾਈ ਲੜ ਕੇ ਜਿੱਤੀ ਜਾਣੀ ਹੈ। ਅਸੀਂ ਇਹ ਸੋਚ ਕੇ ਬੈਠੇ ਹਾਂ ਕਿ ਜੇਕਰ ਇੱਕ ਆਗੂ ਦੇ ਨਾਲ ਇਹ ਇਨਸੀਡੈਂਟ ਵਾਪਰ ਜਾਂਦਾ ਹੈ ਤਾਂ ਉਹਦੀ ਡੈੱਡ ਬੋਡੀ ਦਾ ਸੰਸਕਾਰ ਓਨਾ ਚਿਰ ਨਹੀਂ ਕੀਤਾ ਜਾਏਗਾ ਜਿੰਨੀ ਦੇਰ ਤੱਕ ਸਰਕਾਰ ਮੰਗਾਂ ਸਾਡੀਆਂ ਮੰਨਦੀ ਨਹੀਂ। ਦੂਜੇ ਦੀ ਡੈਥ ਹੋ ਜਾਏਗੀ, ਫਿਰ ਫਿਰ ਜਿੰਨੇ ਵੀ ਸ਼ਹੀਦ ਹੁੰਦੇ ਜਾਣਗੇ ਸਾਰੇ ਇਸ ਮੋਰਚੇ ਤੇ ਸਾਰਿਆਂ ਦੀਆਂ ਡੈੱਡ ਬੋਡੀਆਂ ਹੋਣਗੀਆਂ, ਔਰ ਸੰਸਕਾਰ ਉਦੋਂ ਹੋਏਗਾ ਸਾਰਿਆਂ ਦਾ ਜਦੋਂ ਮੋਰਚਾ ਜਿੱਤਿਆ ਗਿਆ। ਦੋਸਤੋ, ਫੈਸਲਾ ਇਹ ਹੈ, ਇਸ ਫੈਸਲੇ ਤੋਂ ਕੰਬੇ ਸੀ, ਪਰ ਇਹ ਜ਼ਰੂਰ ਹੈ ਗੱਲ ਮੈਂ ਕਹਿਣਾ ਚਾਹੂੰਗਾ ਕਿ ਇਹ ਲੜਾਈ ਹੈ ਜਿਹੜੀ ਕੇਂਦਰ ਨਾਲ ਸਾਡੀ ਬਹੁਤ ਸੰਜਮ ਨਾਲ, ਠਰਮੇ ਨਾਲ ਲੜਨੀ ਹੈ। ਇਹ ਲੜਾਈ ਅਗਰ ਇੱਕ ਆਗੂ ਮਹੀਨਾ ਵੀਹ ਦਿਨ ਜਿਉਂਦਾ ਹੈ, ਦੂਸਰਾ ਮਹੀਨਾ ਵੀਹ ਦਿਨ ਜਿਉਂਦਾ ਹੈ, ਤਾਂ ਅਸੀਂ ਚਾਰ ਪੰਜ ਮਹੀਨੇ ਇਹ ਸ਼ਾਂਤਮਈ ਲੜਾਈ ਜਾਰੀ ਰੱਖਾਂਗੇ। ਉਦੋਂ ਤੱਕ ਦੁਨੀਆ ਦੇ ਵਿੱਚ ਕੇਂਦਰ ਸਰਕਾਰ ਦਾ ਕੀ ਹਾਲਾਤ ਹੋ ਜਾਏਗਾ ਉਹ ਬਾਬਾ ਨਾਨਕ ਜਾਣਦਾ।
ਉਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ ਕੀ ਕਰਨਾ ਉਹਨੇ। ਸੋ ਆਪ ਸਭ ਨੂੰ ਮੇਰੀ ਫੇਰ ਦੁਬਾਰਾ ਬੇਨਤੀ ਹੈ ਕਿ ਇਸ ਗਿਣਤੀ ਨੂੰ ਮਜ਼ਬੂਤ ਕਰੋ। ਗਿਣਤੀ ਨੂੰ ਵਧਾਉਣ ਦੀ ਤਾਕਤ ਤੁਹਾਡੇ ਹੱਥ 'ਚ ਹੈ ਆਗੂਆਂ ਦੀ। ਆਪਦੀ ਆਪਦੀ ਜ਼ਿੰਮੇਵਾਰੀ ਚੱਕੋ ਤੇ ਆਪਦੀ ਆਪਦੀ ਗਿਣਤੀ ਇੱਥੇ ਪੂਰੀ ਕਰੋ। ਸੋ ਮੈਂ ਜ਼ਿਆਦਾ ਨਾ ਸਮਾਂ ਲੈਂਦਾ ਹੋਇਆ, ਆਪ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ, ਮੈਂ ਮੇਰੇ ਵੀਰ ਨੂੰ ਬੇਨਤੀ ਕਰਾਂਗੇ ਕਿ ਆਪ ਇਹਨਾਂ ਦਾ ਆਪਾਂ ਜਲ ਪਾਣੀ ਛਕਾ ਕੇ ਇਹਨਾਂ ਦਾ ਅਮਰਨ ਅਨਸ਼ਨ ਹਾਂ ਆਪਾਂ ਸਮਾਪਤ ਕਰਾਵਾਂਗੇ। ਧੰਨਵਾਦ।
ਬਹੁਤ ਬਹੁਤ ਧੰਨਵਾਦ ਡੱਲੇਵਾਲ ਸਾਹਿਬ ਦਾ ਤੇ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ। ਮੈਂ ਦੇਖਦਾ ਪਿਆ ਸੀ ਬੜੇ।